ਹਾਂਜੀ ਚੋਬਰ, ਕੀ ਹਾਲ ਚਾਲ ਨੇ? ਕਬੂਤਰ ਪੱਤਰ ਠੀਕ ਆ ਸਾਰਿਆਂ ਦੀ? ਤੇ ਅੱਜ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਤੜਕੇ ਤੜਕੇ ਸਕੂਲ ਨੂੰ ਜਾਂਦੇ ਹੋਏ ਤੇ ਵਿਊ ਚੈੱਕ ਕਰ ਲਓ ਜੀ। ਤੇ ਮੈਂ ਸੋਚਿਆ ਵਲੌਗ ਸਟਾਰਟ ਕਰ ਦਈਏ, ਮਾੜਾ ਜਿਹਾ ਕਬੂਤਰਾਂ ਤੇ ਨਿਗਾਹ ਮਾਰਨ ਆਇਆ ਸੀ, ਫਿਰ ਮੈਂ ਸੋਚਿਆ ਵੀ ਆਣ ਕੇ ਕਰ ਲਾਂਗੇ, ਪਰ ਫਿਰ ਸੋਚਿਆ ਕਰ ਹੀ ਦਈਏ, ਤਾਂ ਕਰਕੇ ਇੱਕ ਨਾ ਸਕੂਲੇ ਜਾ ਵੜੀਏ ਜੀ, ਆਣ ਕੇ ਕਰਦੇ ਆ। ਠੀਕ ਆ ਚੋਬਰੋ, ਤੇ ਬਾਕੀ ਠੰਡ ਬਹੁਤ ਆ ਜੀ, ਜੈਕਟ ਜੁਕਟ ਪਾਈਏ ਜਾ ਕੇ ਤੇ ਫਿਰ ਸਕੂਲੋਂ ਆਣ ਕੇ ਮਿਲਦੇ ਆ ਜੀ। ਵਾਪਸ ਆ ਗਏ ਨਾਲ ਆਪਣੇ ਮੇਰੇ ਮਿੱਤਰ ਗੁਰਪ੍ਰੀਤ ਐਂਡ ਜਸ਼ਨ ਐਂਡ ਮੀ। ਤੇ ਇੱਧਰ ਜੀ ਆਪਣੀ Google AdSense pin ਆ ਚੁੱਕੀ ਹੈ ਤੇ ਥੋੜੇ ਜਿਹੇ ਕਬੂਤਰ ਆ ਇਹਦੇ ਚ, ਉਹ ਵੀ ਛੱਡਦੇ ਆ। ਤੇ ਅੱਜ ਕੀ ਲੈ ਕੇ ਆਏ ਆ ਬਾਈ ਆਪਾਂ?
ਕੁੱਤੀਆਂ।
ਲੈਟਰ ਕੁੱਤੀ।
<laughs> ਲਟਰ ਨਹੀਂ, ਨਸਲ ਵਾਲੀ ਆ ਉਹ, pure ਪੈਟਵਲ।
ਨਸਲ ਹੈ pure pitbull,
ਉਧਰ ਵਿਖਾਵਾਂਗੇ ਜੀ, ਉਧਰਲੇ ਕਰ Pro
ਪ੍ਰੋ ਮੈਕਸ ਆ।
ultra white.
Ultra white. ਤੇ ਇਹਨੂੰ ਕਬੂਤਰਾਂ ਨੂੰ ਵਿਖਾਉਣੇ ਆ ਜੀ। ਆਪਣੀ
ਮੈਂ ਖੋਲ ਦੇਣਾ, ਚਾਬੀ ਦੇ ਦੇ।
ਕੰਟੀਨਿਊ ਕਰ ਚਾਬੀ ਉਹ ਰੀਤ ਵਾਲੀ ਕਬੂਤਰਾਂ ਦੇ ਬੰਨ ਇਸ ਤੇ ਕੱਟ ਕੇ ਬੰਨ ਇਸ ਤੇ ਲਾ।
ਕੀ?
ਆਓ ਜੀ, ਤੇ ਆਹ ਕਬੂਤਰ ਲਿਆਂਦੇ ਆ, ਵਿਖਾ ਦਈਏ ਨਵੇਂ ਕਬੂਤਰ ਚੋਬਰਾਂ ਨੂੰ। ਪਹਿਲਾਂ ਤਾਂ ਆਹ ਜੀ ਆਪਣੀ ਝੋਲਾ
ਝੋਲਾ ਫੜ ਜੇ।
ਆਹ ਕਾਲੀ ਚੀਨੀ ਖੱਟੀਆਂ ਅੱਖਾਂ ਦੀ, ਚੈੱਕ ਕਰ ਲਓ ਜੀ। ਠੀਕ ਹੈ ਚੋਬਰੋ, ਨਸਲ ਚੈੱਕ ਕਰ ਲਓ, ਕਿਉਂ ਹੈ ਇੱਕ ਨੰਬਰ ਤੇ ਬਾਹਰ ਬਾਹਰ ਨਾ ਆਉਣ ਦੀ।
ਓਏ ਬਾਹਰ ਆਉਂਦੀ ਉਹ ਭੈਣ ਚੋਦ ਬਾਹਰ।
ਤੇ ਆਹ ਇਹਨੂੰ ਛੱਡ ਦਈਏ ਜੀ, ਇਹਨੂੰ ਲਾਵਾਂਗੇ ਉਸ ਕਬੂਤਰ ਨਾਲ, ਉਹ ਗਲਤ ਕਬੂਤਰ ਨੂੰ। ਚੱਲ ਚੱਲ ਚੱਲ, ਹੁਣ ਕਰਾਉਣੇ ਜੀ ਰੱਤਿਆਂ ਦਾ ਸ਼ੌਂਕ।
ਆ ਲੈ ਇਹਨੂੰ ਕਰਾ।
ਉਦੋਂ ਕਬੂਤਰ ਅੱਗੇ ਹੁਣ ਨਾ ਫੋਨ ਦੀ ਕੀ ਕਹਿੰਦੇ ਸਟੋਰੇਜ ਫੁੱਲ ਹੋ ਗਈ ਸੀ, ਤਾਂ ਕਰਕੇ ਵਿੱਚ ਬਲੌਗ ਰਹਿ ਗਿਆ ਸੀ। ਤੇ ਬੱਕਰੀਆਂ ਬੰਨ੍ਹਦੀਆਂ ਜੀ, ਠੀਕ ਆ, ਤੇ ਬੱਕਰੀਆਂ ਬੰਨ੍ਹ ਗਏ ਤੇ ਇੱਕ ਛੋਟੀ ਬੱਕਰੀ ਹੋਰ ਹੀ ਵੱਡੀ ਬੰਨ੍ਹ। ਲਓ ਚਬਰੋ, ਤੇ ਹੁਣ ਸ਼ੌਂਕ ਕਰੋ ਜੀ ਆਪਣੀ ਕੁੱਤੀ ਦਾ ਜੀ। ਇੱਧਰ ਵੇਖ, ਇੱਧਰ ਵੇਖ ਪੁੱਤ, ਟਿੱਡੋ ਟਿੱਡੋ ਨਹੀਂ ਡਰਦੀ ਹੈ ਇੱਕ ਤਾਂ ਥੋੜੀ ਜਿਹੀ ਨਾ। ਇਹਦੇ ਭੈਣ ਸੀ, ਉਹ ਆਪਾਂ ਗਾਂਹ ਕਿਸੇ ਨੂੰ ਦੇਤੀ, ਦੋ ਕੁੱਤੀਆਂ ਲਿਆਂਦੀਆਂ ਸੀ, ਇੱਕ ਕਿਸੇ ਨੂੰ ਗਾਂਹ ਦੇਤੀ, ਤਾਂ ਕਰਕੇ। ਤੇ ਸਹਿਮੀ ਬੈਠੀ ਹੈ ਕੱਲ੍ਹ ਦੀ। ਇੱਧਰ ਦੇਖ, ਇੱਧਰ ਹੈਲੋ ਕਰਦੇ, hello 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 hello. ਡਰ ਗਈ, ਡਰ ਗਈ, ਡਰ ਗਈ, ਉਹ ਭੱਜ ਗਈ। ਇਹਨੂੰ ਥੋੜ੍ਹਾ ਜਿਹਾ ਹਜੇ ਨਾ ਮਤਲਬ ਡਰਦੀ ਬਹੁਤ ਹੈ। ਠੀਕ ਹੈ ਜੀ, ਹਜੇ ਆਪਦਾ ਪ੍ਰੋਪਰ ਇਹਦਾ ਜੀਅ ਨਹੀਂ ਲੱਗਾ, ਜਿੱਦਣ ਜੀਅ ਲੱਗ ਗਿਆ ਜੀ ਉੱਦਣ ਇਹ ਖੇਡਦੀ ਵੀਰੂ। ਹਜੇ ਤਾਂ ਨਾਮ ਤੇ ਨਹੀਂ ਆਉਂਦੀ, ਰਿੱਪੀ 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 ਨਾਮ ਰੱਖਿਆ ਜੀ ਇਹਦਾ। ਤੇ ਬਾਕੀ ਤੁਸੀਂ ਵੀ ਦੱਸ ਦਿਓ ਹਜੇ ਪੱਕਾ ਨਾਮ ਕੀ ਰੱਖਣਾ। ਵੈਸੇ ਤਾਂ ਰਿੱਪੀ ਰੱਖਾਂਗੇ, ਉਹ ਬੜੀ ਸੋਹਣੀ ਹੈ ਗੋਲ ਮਟੋਲ ਜੀ। ਹਾਂਜੀ ਬਾਈ, ਤੇ ਪਾਣੀ ਲੈ ਆਂਦਾ ਜੀ ਆਪਾਂ ਕਬੂਤਰਾਂ ਵਾਸਤੇ, ਤੇ ਹੁਣ ਦਾਣੇ ਦੂਣੇ ਪਾ ਦਈਏ ਜੀ। ਉਹ ਜੀ ਗੇਟ ਤਾਂ ਆਪਾਂ ਖੋਲ੍ਹਦੇ ਕਬੂਤਰਾਂ ਵਾਲੇ ਖੁੱਡੇ ਦਾ ਜੀ, ਤੇ ਨਵੇਂ ਕਬੂਤਰਾਂ ਤਾਂ ਇੱਥੋਂ ਹੀ ਨਿਗਾਹ ਮਰਾ ਦਿੰਦੇ ਆ, ਅਗਲੀ ਵੀਡੀਓ 'ਚ ਸ਼ੌਂਕ ਕਰਾ ਦਾਂਗੇ। ਤੇ ਕੋਈ ਕਬੂਤਰ ਆਪਾਂ ਕੋਈ ਕਬੂਤਰ ਕਿਸੇ ਵੀਰ ਭਰਾ ਨੂੰ ਗਾਂਹ ਦੇਣੇ ਆ। ਇੱਕ ਤਾਂ ਰੁੱਤਾ ਠੀਕ ਹੈ ਚੋਬਰੋ, ਇਹ ਤਾਂ ਦੇਣਾ ਨਹੀਂ। ਇੱਕ ਆ ਇੱਧਰ ਆ ਬੈਠਾ ਖੱਟੀਆਂ ਅੱਖਾਂ ਵਾਲਾ, ਇਹ ਵੀ ਰੱਤਾ, ਉਹ ਇੱਕ ਉਹਦੇ ਪਿੱਛੇ ਬੈਠੀ ਆ ਤੇ ਉਹ ਤੜਕੇ ਸ਼ੌਂਕ ਕਰਾ ਦਾਂਗੇ, ਕਿਉਂਕਿ ਹੁਣ ਹਨੇਰੇ 'ਚ ਤਾਂ ਬਈ ਸ਼ੌਂਕ ਹੋਣਾ ਨਹੀਂ, ਤੇ ਤਾਂ ਕਰਕੇ ਨਾਲੇ ਇਕੱਲਾ ਜਾਣਾ ਕੱਲ੍ਹ ਨੂੰ ਕਿਸੇ ਯਾਰ ਮਿੱਤਰ ਨੂੰ ਸੱਦ ਕੇ। ਤੇ ਇੱਧਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਧਰ ਆਪਣੀ ਜੋੜੀ ਨੇ ਅੰਡਾ ਲਾ ਲਿਆ ਜੀ, ਮੇਨ ਜੋੜੀ ਨੇ, ਠੀਕ ਹੈ ਜੀ, ਜਿਹੜੇ ਬਾਈਆਂ ਨੇ ਗਿਫਟ ਕੀਤੀ ਸੀ ਉਹ ਉੱਥੇ ਲਾਇਆ ਤੇ ਉਹ ਇੱਟਾਂ ਚੱਕ ਕੇ ਆਪਾਂ ਉੱਥੇ ਕਰ ਦੇਣੀਆਂ ਏ, ਮਤਲਬ ਐਡਜਸਟ, ਜਿਵੇਂ ਉੱਥੇ ਆਲ੍ਹਣਾ ਬਣਾਇਆ ਇੱਟਾਂ ਦਾ ਉੱਥੇ ਬਣਾ ਦਾਂਗੇ ਜਿੱਥੇ ਅੰਡਾ ਲਾਇਆ, ਤਾਂ ਕਰਕੇ। ਤੇ ਹੁਣ ਦਾਣੇ ਦੂਣੇ ਪਾ ਦਈਏ ਜੀ। ਤੇ Google AdSense pin ਆਪਾਂ ਫਿਲ ਕਰਤੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਸੀ ਵੀ ਆਪਣੀ ਪਿੰਨ ਆ ਗਈ ਆ, ਉਹਦਾ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ, ਠੀਕ ਹੈ ਜੀ। ਖੁਸ਼ੀ ਵਾਲਾ ਦਿਨ ਅੱਜ ਆਪਣੇ ਵਾਸਤੇ ਬਹੁਤ ਬਹੁਤ, ਵੀ ਜਿਹੜਾ ਵੀ ਕੰਮ ਕੀਤਾ ਅੱਜ ਸਕਸੈਸਫੁਲੀ ਹੋ ਗਿਆ ਆਪਣਾ, ਕੋਈ ਵੀ ਕਬੂਤਰਾਂ ਵਾਲਾ ਕੋਈ ਵੀ। ਤੇ ਇੱਕ ਗੱਲ ਮਾੜੀ ਹੋਈ ਬਈ, ਬੁਖਾਰ ਚੜ੍ਹ ਗਿਆ ਯਾਰ, ਸਿਰ ਬਹੁਤ ਪੀੜ ਕਰੀ ਜਾਂਦਾ, ਕਿਉਂਕਿ ਮੋਟਰਸਾਈਕਲ ਤੇ ਗਏ ਸੀ, ਹਵਾ ਵੱਜੀ ਸੀ ਤਾਂ ਕਰਕੇ। ਤੇ ਬਾਕੀ ਛੱਡੋ ਖੈਰ, ਹੁਣ ਪਾਣੀ ਪਾ ਦਈਏ ਜੀ ਤੇ ਦਾਣੇ ਦੂਣੇ ਪਾ ਦਈਏ ਤੇ ਆਹ ਕੌਲੀ ਚੱਕ ਲਈਏ ਇੱਧਰੋਂ, ਠੀਕ ਹੈ ਜੀ। ਅੱਜ ਮੇਰੇ ਖਿਆਲ 'ਚ ਵਲੌਗ ਵੀ ਨਹੀਂ ਬਣਿਆ ਹਨਾ, ਆਹੀ ਬਣਿਆ ਥੋੜ੍ਹਾ ਜਿਹਾ ਜਾਂ ਮਾੜਾ ਮੋਟਾ ਪਹਿਲਾਂ ਬਣਿਆ। ਕੀ ਕਰੀਏ ਯਾਰ, ਫੋਨ ਟਾਈਮ ਨਹੀਂ ਲੱਗਦਾ, ਇੱਕ ਤਾਂ ਸਟੋਰੇਜ ਭਰ ਜਾਂਦੀ ਹੈ ਫੋਨ ਦੀ, ਤਾਂ ਕਰਕੇ ਕਿਸੇ ਦਿਨ ਵਿਹਲੇ ਬਹਿ ਕੇ ਫੋਨ ਨੂੰ ਸਾਰੇ ਨੂੰ ਵਿੱਚੋਂ ਜਿਹੜਾ ਮਤਲਬ ਚੀਜ਼ਾਂ ਹੈਗੀਆਂ ਡਿਲੀਟ ਕਰਨ ਵਾਲੀਆਂ, ਉਹ ਸਾਰੀਆਂ ਡਿਲੀਟ ਕਰਾਂਗੇ ਇੱਕ ਦਿਨ ਬਹਿ ਕੇ। ਤੇ ਹੁਣ ਦਾਣੇ ਦੂਣੇ ਪਾ ਦਈਏ ਜੀ ਕੇਰਾਂ, ਫਿਰ ਮਿਲਦੇ ਹਾਂ।